ਸਤਿ ਸ਼੍ਰੀ ਅਕਾਲ। The Punjab Pulse ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੈਂ ਗੁਰਤੇਜ ਸਿੰਘ ਮੁੱਦੇ ਦੀ ਗੱਲ ਦੇ ਵਿੱਚ ਹਾਰਦਿਕ ਸਵਾਗਤ ਕਰਦਾ। ਅੱਜ ਦਾ ਮੁੱਦਾ ਸਾਡੇ ਪੰਜਾਬ ਦੀ ਸਿੱਖਿਆ ਦੇ ਨਾਲ ਜੁੜਿਆ ਹੋਇਆ, ਸਾਡੇ ਪੰਜਾਬ ਦੇ ਨੌਜਵਾਨਾਂ ਦੇ ਭਵਿੱਖ ਦੇ ਨਾਲ ਜੁੜਿਆ ਹੋਇਆ। ਪੂਰੇ ਦੇਸ਼ ਦੇ ਵਿੱਚ ਲਗਭਗ 2% ਦੇ ਕਰੀਬ ਜਿਹੜੇ ਨੌਜਵਾਨ ਵਿਦਿਆਰਥੀ ਨੇ ਜਿਨ੍ਹਾਂ ਨੂੰ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਨ ਦਾ ਮੌਕਾ ਮਿਲਦਾ ਹੈ। ਪੰਜਾਬ ਦੇ ਵਿੱਚ ਵੀ ਬਹੁਤ ਅਜਿਹੇ ਘੱਟ ਵਿਅਕਤੀ ਨੇ, ਜਿਹੜੇ ਵਿਦਿਆਰਥੀ ਨੇ, ਉਹ ਯੂਨੀਵਰਸਿਟੀਆਂ ਤੱਕ ਪਹੁੰਚਦੇ ਨੇ। ਪੰਜਾਬ ਦੇ ਵਿੱਚ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਯੂਨਿਵਰਸਿਟੀ ਪਟਿਆਲਾ, ਮਾਲਵੇ ਦੀ ਉਹ ਯੂਨੀਵਰਸਿਟੀ ਜਿਹਦੇ ਵਿੱਚ ਬਹੁਤ ਸਾਰੇ ਵਿਦਿਆਰਥੀ ਆਪਣੇ ਉਜਵਲ ਭਵਿੱਖ ਦੀ ਤਲਾਸ਼ ਦੇ ਲਈ ਆਉਂਦੇ ਨੇ। ਇਹ ਉਹੀ ਯੂਨੀਵਰਸਿਟੀ ਹੈ ਜਿਸ ਨੇ ਗੁਰਦਾਸ ਮਾਨ, ਰਾਣਾ ਰਣਬੀਰ, ਬਿੰਨੂ ਢਿੱਲੋਂ ਵਰਗੇ ਹੋਰ ਨਾ ਜਾਣੇ ਕਿੰਨੇ ਸ਼ਖਸੀਅਤਾਂ ਨੂੰ ਜਨਮ ਦਿੱਤਾ ਵੱਖ-ਵੱਖ ਖੇਤਰਾਂ ਦੇ ਵਿੱਚ। ਪਰ ਅੱਜ ਇਹ ਯੂਨੀਵਰਸਿਟੀ ਆਪਣੇ ਵਿੱਤੀ ਸੰਕਟ ਦੇ ਵਿੱਚ ਇੰਨੀ ਜ਼ਿਆਦਾ ਘਿਰ ਗਈ ਹੈ ਕਿ ਇਹ ਲਗਭਗ ਖਤਮ ਹੋਣ ਦੇ ਕਗਾਰ ਦੇ ਉੱਪਰ ਆ ਗਈ ਹੈ। ਬੀਤੇ ਸਾਲ ਦੇ ਵਿੱਚ ਆਮ ਆਦਮੀ ਪਾਰਟੀ, ਜਿਹੜੀ ਸਾਡੀ ਪੰਜਾਬ ਸਰਕਾਰ ਹੈ, ਪੰਜਾਬ ਸਰਕਾਰ ਨੇ ਵੱਡੇ ਵੱਡੇ ਦਾਅਵੇ ਕੀਤੇ ਕਿ ਅਸੀਂ 35 ਕਰੋੜ ਰੁਪਏ ਜਿਹੜਾ ਫੰਡ ਹੈ, ਅਸੀਂ ਇੰਨੇ ਕਰੋੜ ਰੁਪਏ ਜਿਹੜਾ ਫੰਡ ਹੈ ਪੰਜਾਬੀ ਯੂਨਿਵਰਸਿਟੀ ਪਟਿਆਲਾ ਨੂੰ ਦੇ ਦਿੱਤਾ ਆ। ਜਿਹੜੀ ਪੰਜਾਬੀ ਯੂਨਿਵਰਸਿਟੀ ਪਟਿਆਲਾ ਜਿਹੜੀ ਹਾਲਤ ਹੈ ਉਹ ਬਹੁਤ ਸੁਧਰ ਗਈ ਹੈ। ਪਰ ਤੁਸੀਂ ਪਹਿਲਾਂ ਇਹ ਖਬਰ ਦੇਖੋ। ਇਹ ਖਬਰ ਆਈ ਹੈ ਪੰਜਾਬੀ ਯੂਨਿਵਰਸਿਟੀ ਪਟਿਆਲਾ ਦੇ ਨਾਲ ਸੰਬੰਧਿਤ ਹੈ, ਜਿਹਦੇ ਵਿੱਚ ਇਹ ਹੈ ਕਿ ਪੰਜਾਬੀ ਯੂਨਿਵਰਸਿਟੀ ਪਟਿਆਲਾ ਦੇ ਕੋਲ ਨਤੀਜੇ ਜਾਰੀ ਕਰਨ ਦੇ ਲਈ, ਪੇਪਰ ਚੈਕਿੰਗ ਕਰਨ ਦੇ ਲਈ, ਕਰਵਾਉਣ ਦੇ ਲਈ ਜਿਹੜੇ ਹੈ ਉਹ ਪੈਸੇ ਨਹੀਂ ਨੇ। ਹਜੇ ਪਿਛਲੇ 2024 ਦੇ ਜਿਹੜੇ ਸਮੈਸਟਰ ਸੀ ਉਹਨਾਂ ਦੇ ਨਤੀਜੇ ਘੋਸ਼ਿਤ ਨਹੀਂ ਹੋਏ ਤੇ 2025 ਦੇ ਵਿੱਚ ਜਿਹੜੇ ਅਗਲੇ ਸਮੈਸਟਰ ਨੇ ਉਹਨਾਂ ਦੇ ਇਮਤਿਹਾਨ ਆ ਗਏ ਨੇ। ਜਦੋਂ ਵੀ ਯੂਨੀਵਰਸਿਟੀ ਕੋਈ ਪੇਪਰ ਚੈੱਕ ਕਰਵਾਉਂਦੀ ਤਾਂ ਉਹਦੇ ਲਈ ਮਿਹਨਤਾਨਾ ਦਿੰਦੀ ਹੈ ਪ੍ਰੋਫੈਸਰ ਸਾਹਿਬਾਨ ਨੂੰ, ਅਧਿਆਪਕਾਂ ਨੂੰ, ਪਰ ਉਹ 9 ਕਰੋੜ ਦੇ ਕਰੀਬ ਜਿਹੜਾ ਬਕਾਇਆ ਹੈ ਉਹ ਖੜਾ ਆ, ਉਹ ਦਿੱਤਾ ਨਹੀਂ ਉਹਨਾਂ ਨੇ ਅਧਿਆਪਕਾਂ ਨੂੰ, ਜਿਸ ਕਾਰਨ ਅੱਗੇ ਤੋਂ ਅਧਿਆਪਕਾਂ ਨੇ ਪੇਪਰ ਚੈਕਿੰਗ ਕਰਨ ਤੋਂ ਇਨਕਾਰ ਕਰ ਦਿੱਤਾ। ਹੁਣ ਇਹ ਨਤੀਜੇ ਪਿਛਲੇ ਘੋਸ਼ਿਤ ਨਹੀਂ ਹੋਏ, ਯੂਨੀਵਰਸਿਟੀ ਨੇ ਪੇਪਰ ਚੈੱਕ ਨਹੀਂ ਕਰਵਾਏ। ਮਸਲਾ ਸਾਰਾ ਆ ਗਿਆ ਕਿ ਹੁਣ ਵਿਦਿਆਰਥੀਆਂ ਦਾ ਬਣੇਗਾ ਕੀ? ਜੋ ਵਿਦਿਆਰਥੀ ਵੱਖ-ਵੱਖ ਹੋਰ ਟੈਸਟਾਂ ਦੀ ਤਿਆਰੀ ਕਰ ਰਹੇ ਨੇ, ਕੁਝ ਪ੍ਰਸ਼ਾਸਨਿਕ ਟੈਸਟਾਂ ਦੀ, ਕੁਝ ਨੌਕਰੀਆਂ ਦੇ ਲਈ ਜਾਂ ਕੁਝ ਹੋਰ ਦੇ ਲਈ, ਉਹਨਾਂ ਦਾ ਕੀ ਬਣੇਗਾ ਜਦੋਂ ਉਹਨਾਂ ਕੋਲ ਪਿਛਲੇ ਕਲਾਸ ਦੇ ਨਤੀਜੇ ਹੀ ਨਹੀਂ ਨੇ, ਉਹਨਾਂ ਨੂੰ ਪਤਾ ਹੀ ਨਹੀਂ ਕਿ ਅਸੀਂ ਫੇਲ ਹੋਏ ਹਾਂ ਜਾਂ ਪਾਸ। ਅਗਲੇ ਨਤੀਜੇ ਨਹੀਂ ਉਹਨਾਂ ਕੋਲੇ ਆਏ ਤੇ ਅਗਲੇ ਜਿਹੜੇ ਪੇਪਰ ਨੇ ਉਹ ਆ ਗਏ ਨੇ।
ਕੀ ਸਾਡੀ ਪੰਜਾਬ ਸਰਕਾਰ ਜਿਹੜੀ sikhya kranti ਦੇ ਨਾਅਰੇ ਲਾਉਂਦੀ ਹੈ, ਉਹ ਇਹੀ ਸਾਡੀ sikhya kranti ਹੈ? ਸਾਡੀ ਯੂਨੀਵਰਸਿਟੀਆਂ ਦਾ ਹਾਲ ਕੀ ਹੋ ਗਿਆ ਹੈ? ਇਹ ਯੂਨੀਵਰਸਿਟੀਆਂ ਦੇ ਕੋਲੇ ਪੈਸਾ ਕਿਉਂ ਨਹੀਂ ਹੈ? ਇਹ ਉਹੀ ਸਿੱਖਿਆ ਹੈ, ਇਹ ਉਹੀ ਯੂਨੀਵਰਸਿਟੀ ਹੈ ਜਿੱਥੇ ਹਰ ਗਰੀਬ ਤੋਂ ਗਰੀਬ ਵਿਦਿਆਰਥੀ ਵੀ ਪੜ੍ਹਦਾ ਹੈ। ਸਾਡੀ ਪੰਜਾਬ ਸਰਕਾਰ ਮਸ਼ਹੂਰੀਆਂ ਤੇ ਬਹੁਤ ਪੈਸਾ ਖਰਚ ਕਰਦੀ ਹੈ। ਦਿੱਲੀ ਤੋਂ ਆਏ ਆਕਾ ਨੂੰ ਹੈਲੀਕਾਪਟਰਾਂ ਦੀ ਸੈਰ ਕਰਾਉਣ ਦੇ ਲਈ ਕਰੋੜਾਂ ਕਰੋੜਾਂ ਰੁਪਏ ਖਰਚ ਕਰ ਦਿੱਤੇ ਜਾਂਦੇ, ਪਰ ਯੂਨੀਵਰਸਿਟੀ ਦੀ ਹਾਲਾਤ ਦੇ ਲਈ ਰੁਪਈਏ ਖਰਚ ਵੀ ਨਹੀਂ ਹੁੰਦੇ ਸਰਕਾਰ ਦੇ ਕੋਲੋਂ। ਇੱਕ ਪਾਸੇ ਹੀ ਸਰਕਾਰ ਵੱਡੇ ਵੱਡੇ ਫਲੈਕਸਾਂ ਲਗਾ ਕੇ ਦਾਅਵੇ ਕਰਦੀ ਕਿ ਅਸੀਂ ਸਿੱਖਿਆ ਨੁਹਾਰ ਬਦਲ ਦਿੱਤੀ ਹੈ ਪੰਜਾਬ ਦੇ ਵਿੱਚ, ਅਸੀਂ ਜਿਹੜੀ ਕ੍ਰਾਂਤੀ ਲੈ ਕੇ ਆਏ ਹਾਂ ਉਹ ਕ੍ਰਾਂਤੀ ਕੋਈ ਨਹੀਂ ਲੈ ਕੇ ਆਇਆ, ਪਰ ਇਹ ਯੂਨੀਵਰਸਿਟੀ ਵਾਲੀ ਕ੍ਰਾਂਤੀ, ਇਹ ਕਿਹੜੀ ਕ੍ਰਾਂਤੀ ਹੈ? ਬੱਚਿਆਂ ਦਾ ਕੀ ਕਸੂਰ? ਉਹਨਾਂ ਦਾ ਭਵਿੱਖ ਤਾਂ ਇੱਕ ਹਨੇਰੇ ਦੇ ਵਿੱਚ ਚਲਾ ਗਿਆ ਨਾ। ਉਹ exam ਦੇ ਰਹੇ ਨੇ ਪਰ ਉਹਨਾਂ ਨੂੰ ਨਤੀਜੇ ਨਹੀਂ ਮਿਲ ਰਹੇ। ਦੂਜੇ ਪਾਸੇ ਬੀਤੇ ਦਿਨ ਇੱਕ ਹੋਰ ਰਿਪੋਰਟ ਆਈ, ਲੁਧਿਆਣਾ ਦੇ ਵਿੱਚ ਕਾਫੀ ਸਕੂਲਾਂ ਦੇ ਵਿੱਚ ਜਿਹੜੇ ਹੈ ਪੀਣ ਵਾਲੇ ਪਾਣੀ ਦੇ ਸੈਂਪਲ ਭਰੇ ਗਏ ਤੇ ਉਹ ਸੈਂਪਲ ਜ਼ਿਆਦਾਤਰ ਫੇਲ ਆਏ। ਮੁੱਦੇ ਦੀ ਗੱਲ ਵਿੱਚ ਅਸੀਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਪਾਣੀ ਦੇ ਸੈਂਪਲ ਇਹਨਾਂ ਨੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਚੈੱਕ ਕੀਤੇ ਸੀ, ਜਿਹਦੇ ਵਿੱਚੋਂ ਕਾਫੀ ਸਕੂਲਾਂ ਦੇ ਵਿੱਚ ਜਿਹੜੇ ਨੇ ਪਾਣੀ ਦੇ ਸੈਂਪਲ ਜਿਹੜੇ ਫੇਲ ਆਏ ਸੀ। ਪੀਣਯੋਗ ਪਾਣੀ ਉਹਨਾਂ ਸਕੂਲਾਂ ਦੇ ਵਿੱਚ ਉਪਲਬਧ ਨਹੀਂ ਹੈ। ਸਕੂਲਾਂ ਦਾ ਇਹ ਮਾੜਾ ਹਾਲ ਹੈ, ਕਾਲਜਾਂ ਦਾ ਇਹ ਮਾੜਾ ਹਾਲ ਹੈ, ਯੂਨੀਵਰਸਿਟੀਆਂ ਦੇ ਹਾਲ ਤੁਸੀਂ ਹੁਣ ਨਿਊਜ਼ ਦੇ ਵਿੱਚ ਦੇਖ ਹੀ ਲਏ। ਤੇ ਇਹ ਆਖਿਰ ਕਿਹੜੀ sikhya kranti ਹੈ? ਬੱਚੇ ਕਿਉਂ ਸਫਰ ਕਰਨ? ਸਰਕਾਰ ਜੇ ਆਪਣੀਆਂ ਇਸ਼ਤਿਹਾਰਾਂ ਤੇ, ਮਸ਼ਹੂਰੀਆਂ ਤੇ, ਫਲੈਕਸਾਂ ਤੇ ਇਹਨਾਂ ਕਰੋੜਾਂ ਰੁਪਇਆ ਖਰਚ ਕਰ ਸਕਦੀ, ਤਾਂ ਕੀ ਉਹ ਸਿੱਖਿਆ ਤੇ ਪੈਸਾ ਨਹੀਂ ਖਰਚ ਕਰ ਸਕਦੀ? ਜੇ sikhya kranti ਦੇ ਫਲੈਕਸਾਂ ਦੇ ਉੱਪਰ ਕਰੋੜਾਂ ਰੁਪਇਆ ਖਰਚ ਕਰ ਸਕਦੀ, ਤਾਂ sikhya kranti ਦੇ ਅਧੀਨ ਉਹ ਸਿੱਖਿਆ ਦੇ ਉੱਪਰ ਕਿਉਂ ਨਹੀਂ ਪੈਸਾ ਖਰਚ ਕਰਦੀ? ਉਮੀਦ ਕਰਦੇ ਕਿ ਸਰਕਾਰ ਨੀਂਦ ਚੋਂ ਜਾਗੇਗੀ, ਯੂਨੀਵਰਸਿਟੀ ਦੇ ਜਿਹੜੇ ਵਿਦਿਆਰਥੀ ਸਫਰ ਕਰ ਰਹੇ ਨੇ ਉਹਨਾਂ ਨੂੰ ਇਸ ਮੁਸੀਬਤ ਤੋਂ ਕੱਢਿਆ ਜਾਵੇਗਾ, ਸਕੂਲਾਂ ਦੇ ਵਿੱਚ ਮੂਲਭੂਤ ਸੁਵਿਧਾਵਾਂ ਕਰਵਾਈਆਂ ਜਾਣਗੀਆਂ ਤੇ ਪੰਜਾਬੀ ਯੂਨਵਰਸਿਟੀ ਪਟਿਆਲਾ ਨੂੰ ਦੁਬਾਰਾ ਮੁੜ ਤੋਂ ਪੈਰਾਂ ਤੇ ਖੜਾ ਕੀਤਾ ਜਾਵੇਗਾ। ਤਾਂ ਹੀ ਅਸਲ ਮਾਇਨੇ ਦੇ ਵਿੱਚ ਇਹ sikhya kranti ਹੋਵੇਗੀ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਸਤਿ ਸ਼੍ਰੀ ਅਕਾਲ।